ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਅਲਗੋਂ ਕਲਾਂ ਵਿਖੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਘਰ ਦੇ ਵਿੱਚ ਦਾਖਲ ਹੋ ਕੇ ਇੱਕ ਵਿਅਕਤੀ ਦੀ ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕਰਕੇ ਉਸ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ। ਘਰ ਦੀ ਭੰਨ ਤੋੜ ਕਰਦਿਆਂ ਹੋਇਆਂ ਘਰ ਦੇ ਵਿੱਚ ਗੋਲੀਆਂ ਤੱਕ ਚਲਾਈਆਂ ਗਈਆਂ। ਇਸ ਸਬੰਧ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਘਰ ਦੇ ਮੁਖੀਆ ਪੀੜਿਤ ਬਲਵੰਤ ਸਿੰਘ ਪਤੂ ਦਾ ਕਹਿਣਾ ਹੈ ਕਿ ਉਸ ਦੇ ਵੱਡੇ ਭਰਾ ਦੀ ਮੌਤ ਹੋ ਚੁੱਕੀ ਹੈ ਅਤੇ ਜੋ ਵੀ ਉਸ ਦੀ ਜ਼ਮੀਨ ਹੈ, ਉਹ ਠੇਕੇ ਉੱਤੇ ਲੈ ਕੇ ਉਸ ਵਿੱਚ ਫਸਲ ਬੀਜਦੇ ਨੇ। ਇਸ ਦੌਰਾਨ ਪਿੰਡ valtoha ਦਾ ਰਹਿਣ ਵਾਲਾ ਗੁਰਦੇਵ ਸਿੰਘ ਉਸ ਦੀ ਭਤੀਜੀ ਨੂੰ ਜ਼ਬਰਦਸਤੀ ਘਰੋਂ ਭਜਾ ਕੇ ਉਸ ਦੇ ਨਾਲ ਲਵ ਮੈਰਿਜ ਕਰਵਾ ਲਈ, ਜਿਸ ਤੋਂ ਬਾਅਦ ਗੁਰਦੇਵ ਸਿੰਘ ਉਹਨਾਂ ਦੇ ਨਾਲ ਲਾਗ ਡਾਟ ਰੱਖਣ ਲੱਗ ਪਿਆ। ਉਸ ਦੇ ਭਰਾ ਦੀ ਪੈਲੀ ਉੱਤੇ ਗੁਰਦੇਵ ਸਿੰਘ ਕਬਜ਼ਾ ਕਰਨਾ ਚਾਹੁੰਦਾ ਹੈ, ਜੋ ਉਹ ਕਰਨ ਨਹੀਂ ਸੀ ਦਿੰਦੇ। ਇਸੇ ਗੱਲ ਨੂੰ ਲੈ ਕੇ ਗੁਰਦੇਵ ਸਿੰਘ ਅਤੇ ਉਸਦੇ ਹੋਰ ਸਾਥੀਆਂ ਨੇ ਪਹਿਲਾਂ ਤਾਂ ਉਹਨਾਂ ਨੂੰ ਫੋਨ ਉੱਤੇ ਗਾਲੀ ਗਲੋਚ ਕੀਤੀ ਅਤੇ ਘਰ ਦੇ ਵਿੱਚ ਆ ਕੇ ਫਿਰ ਭੰਨ ਤੋੜ ਤੱਕ ਕੀਤੀ। ਇਸ ਵਕਤ ਜ਼ੇਰੇ ਇਲਾਜ ਸਿਵਲ ਹਸਪਤਾਲ tarn taran ਦੇ ਵਿੱਚ ਦਾਖਲ ਹੈ। ਉਹਨਾਂ ਕਿਹਾ ਕਿ ਇਸ ਘਟਨਾ ਸੰਬੰਧੀ ਪੁਲਿਸ ਨੂੰ ਜਾਣੂ ਕਰਵਾ ਦਿੱਤਾ ਗਿਆ ਹੈ। ਉੱਥੇ ਪੁਲਿਸ ਵੱਲੋਂ ਹੁਣ ਕਾਨੂੰਨੀ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਗਿਆ ਹੈ। ਉੱਥੇ ਦੂਜੇ ਪਾਸੇ ਗੁਰਦੇਵ ਸਿੰਘ ਨਾਲ ਜਦੋਂ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਆਪਣੇ ਉੱਤੇ ਲੱਗੇ ਸਾਰੇ ਦੋਸ਼ਾਂ ਨੂੰ ਨਕਾਰਿਆ ਹੈ। ਉੱਥੇ ਤੁਹਾਨੂੰ ਦੱਸ ਦਿੰਦੇ ਕਿ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀ ਵੱਲੋਂ ਵੀ ਮਾਮਲੇ ਦੀ ਜਾਂਚ ਬਰੀਕੀ ਦੇ ਨਾਲ ਕੀਤੀ ਜਾ ਰਹੀ ਹੈ।
ਕੀ ਨਾ ਵੀਰ ਜੀ ਤੁਹਾਡਾ?
ਬੇਅੰਤ ਸਿੰਘ ਜੀ।
ਕਿਹੜਾ ਪਿੰਡ ਹੈ?
ਅਲਗੋਂ ਕਲਾਂ ਜੀ।
ਆਹ ਜਿਹੜੀ ਗੋਲੀ ਚੱਲੀ, ਕੀ ਮਾਮਲਾ ਕੀ ਹੈ ਜੀ?
ਇਹ ਸਰ ਮੰਨ ਲਾ ਧਮਕੀਆਂ ਧਮਕੀਆਂ ਸਾਨੂੰ ਅੱਗੇ ਵੀ ਦਿੰਦਾ ਰਹਿੰਦਾ ਹੈ।
ਕਿੱਥੋਂ ਦਾ ਬੰਦਾ ਹੈ?
ਇਹ valtoha ਦਾ ਜੀ।
ਅੱਛਾ।
ਪਿੰਡ valtoha ਇਹਦਾ, ਹੱਲ ਡੱਫੇ ਵੱਜਦੇ।
ਤੇ ਕਾਰਨ ਕੀ ਹੈ ਜੀ?
ਇਹ ਇਹ ਜਨਾਬ ਇਸ ਤਰ੍ਹਾਂ ਮਤਲਬ ਭਤੀਜ ਸਾਡੀ ਕੱਢ ਕੇ ਲੈ ਗਿਆ ਸੀ ਅੱਗੇ।
ਹੂੰ।
ਉਹਦੇ 'ਚ ਅਸੀਂ ਆਪਦੇ ਆ- ਅੰਦਰ ਬਾਹਰ ਅੱਡ ਬਾਹਰ ਆ ਤੇ ਇਹਦਾ ਆਪਣੇ ਦੋਸ਼ ਕੋਈ ਨਹੀਂ ਇਹਦਾ ਕੋਈ ਵੀ।
ਹੂੰ। ਤੇ ਤੁਹਾਡੇ ਨਾਲ ਕਾਹਤੋਂ ਲੜਾਈ ਹੋਈ?
ਸਾਡੇ ਨਾਲ ਵੀ ਅਸੀਂ ਠੇਕੇ ਠੁਕੇ ਤੇ ਪੈਲੀ ਉਹਦੇ ਨਾਲ ਕਰਕੇ ਤੇ ਇਹ ਕਰਕੇ ਜੀ।
ਮਤਲਬ ਕਿ ਜਿਹੜੇ ਭਰਾ ਦੀ ਪੈਲੀ ਠੇਕੇ ਤੇ?
ਭਰਾ ਦੀ, ਹਾਂਜੀ, ਪੈਲੀ ਠੇਕੇ ਦੇ ਵਾਹੁੰਦੇ।
ਤੇ ਇਹ ਕੀ ਆਂਦਾ?
ਇਹ ਆ ਪੈਲੀ ਛਡਾਉਣ ਨੂੰ ਧੱਕੇ ਨਾਲ ਫਿਰਨ ਡਿਆ ਜੀ।
ਤੇ ਆਹ ਗੋਲੀ ਕਿੰਨੇ ਚਲਾਈ? ਉਹਨਾਂ ਹੀ ਚਲਾਈ ਹੈ?
ਗੋਲੀ, ਹਾਂਜੀ, ਗੁਰਦੇਵ ਸਿੰਘ ਪਿੰਡ valtoha.
ਤੇ ਕਿੰਨਾ ਕੁ ਨੁਕਸਾਨ ਕਿੰਨਾ ਕੀਤਾ?
ਵਾਹ ਜੀ, ਕਾਫੀ ਕੁ ਨੁਕਸਾਨ ਕੀਤਾ, ਮੁੰਡੇ ਨੂੰ ਕੁੱਟਮਾਰ ਕੀਤੀ, ਸੱਟਾਂ ਲਾਈਆਂ।
ਉਹ ਕਿੱਥੇ ਦਾਖਲ?
ਉਹ tarn taran ਜੀ।
ਤੇ ਆ ਸਾਰਾ ਕੁਝ ਉਹਨਾਂ ਹੀ ਕੀਤਾ ਵਾ?
ਹਾਂਜੀ ਹਾਂਜੀ, ਅਸੀਂ ਜੀ ਭਾ ਦਾ ਮੁੰਡਾ ਅੰਦਰ ਵੜਿਆ ਜਦੋਂ ਫਾਇਰ ਕੀਤੇ ਬਾਅਦ ਚ।
ਕੀ ਦਰਖਾਸਤ ਦਿੱਤੀ ਇਸ ਸੰਬੰਧੀ?
ਦਿੱਤੀ ਬਟੋ ਚੌਂਕੀ ਥਾਣੇ।
ਕਿੱਥੇ ਜੀ?
ਅਲਗੋਂ ਕੋਠੀ।
ਤੇ ਕਾਰਵਾਈ ਹੋਈ ਹੈ ਅਜੇ ਤੱਕ?
ਨਹੀਂ, ਅਜੇ ਤੱਕ ਨਹੀਂ ਜਨਾਬ।
ਕੀ ਮੰਗ ਕਰਦੇ ਤੁਸੀਂ?
ਅਸੀਂ ਮੰਗ ਕਰਦੇ ਹਾਂ ਸਾਡੀ ਕਾਰਵਾਈ ਹੋਣੀ ਚਾਹੀਦੀ, ਸਖਤ ਤੋਂ ਸਖਤ ਸਜ਼ਾ ਹੋਣਾ ਚਾਹੀਦੀ ਇਹਨੂੰ।
ਕੀ ਨਾ ਭੈਣ ਜੀ ਤੁਹਾਡਾ?
ਸਤਪਾਲ ਕੌਰ।
ਹਾਂਜੀ, ਜਿਹੜੀ ਭੰਨ ਤੋੜ ਹੋਈ ਹੈ, ਗੋਲੀ ਚੱਲੀ, ਕੀ ਮਾਮਲਾ ਕੀ ਹੈ ਜੀ?
ਹਾਂਜੀ, ਇਹੋ ਮਾਮਲਾ ਵੀ ਆ ਪੈਲੀ ਪੂਲੀ ਦਾ ਹੀ ਆ ਵੀ ਅਸੀਂ ਵਾਹੀਏ ਵੀ ਅਸੀਂ ਬੀਜ ਗਏ ਤੇ ਅਸੀਂ ਤੇ ਠੇਕੇ ਤੇ ਲਈ, ਸਾਨੂੰ ਤੇ ਕੋਈ ਨਹੀਂ ਗਾ।
ਕੀ ਮਾਮਲਾ ਕੀ ਹੈ? ਕਿਸ ਤਰ੍ਹਾਂ ਮਤਲਬ ਕਿ ਠੇਕੇ ਤੁਸੀਂ ਕੀ ਤੋਂ ਲਈ?
ਅਸੀਂ ਠੇਕੇ ਤੋਂ ਆਦੇ ਜੇਠ ਜਠਾਣੀ ਆ, ਜੇਠ ਅਹ ਜਠਾਣੀ ਤੋਂ ਲਈ।
ਤੇ ਡੱਕ ਦਾ ਕੌਣ ਹੈ?
ਡੱਕ ਦਾ ਗੁਰਦੇਵ ਸਿੰਘ।
ਕਿੱਥੋਂ ਦਾ ਹੈ?
ਇਹ valtoha ਦਾ।
ਅੱਛਾ, ਤੇ ਆਹ ਕੀ ਗੱਲ ਹੋਈ ਹੈ ਜਿਹੜੀ ਭੰਨ ਤੋੜ ਹੋਈ, ਗੋਲੀ ਚੱਲੀ?
ਇਹ ਭੰਨ ਤੋੜ ਹੋਈ ਹੈ, ਲੜਾਈ ਹੈ, ਪਤਾ ਨਹੀਂ ਆ ਹੋ ਗਈ ਆ ਤੇ ਉਹਨੇ ਆਪੇ ਵੱਲੋਂ ਫੋਨ ਲਾਇਆ ਵੀ ਮੈਂ ਆਉਣ ਲੱਗਾ ਘਰੇ, ਤੇ ਮੈਂ ਕਦੋਂ ਆ ਗਿਆ, ਮੈਂ ਭੱਜ ਕੇ ਅੰਦਰ ਵੜ ਗਈ ਡਰਦੀ। ਮੈਂ ਬਾਹਰ ਨਹੀਂ ਮੁੜ ਕੇ ਨਿਕਲੀ, ਕਦੋਂ ਮੁੰਡੇ ਨੂੰ ਕੁੱਟਦੇ ਕੱਟਦੇ ਰਹੇ।
ਮੁੰਡਾ ਤੁਹਾਡਾ?
ਹਾਂਜੀ ਹਾਂ।
ਕੀ ਨਾਂ ਉਹਦਾ?
ਗੁਰਸੇਵਕ ਸਿੰਘ।
ਤੇ ਜ਼ਖਮੀ ਆ ਉਹ?
ਹਾਂਜੀ।
ਕਿੱਥੇ ਆ ਉਹ?
Tarn Taran.
ਦਾਖਲ ਵਾ?
ਹਾਂਜੀ, ਦਾਖਲ ਹੈ।
ਤੇ ਕੋਈ ਦਰਖਾਸਤ ਦਿੱਤੀ ਹੈ ਇਸ ਸੰਬੰਧੀ?
ਦਿੱਤੀ ਸੀ ਭਾਜੀ ਕੋਠੀ।
ਤੇ ਕੋਈ ਕਾਰਵਾਈ ਹੋਈ ਹੈ?
ਕਾਰਵਾਈ ਅਜੇ ਨਹੀਂ ਕੋਈ ਕੀਤੀ।
ਤੇ ਗੋਲੀ ਕਿੰਨੀ ਕੁ ਚੱਲੀ ਹੈ?
ਗੋਲੀ ਵਾਹਵਾ ਇਹ ਅੱਠ ਸਾ- ਅਹ ਤਿੰਨ ਚਾਰ ਫਾਇਰ ਆਪੇ ਚੱਲਦਾ ਚਲਾਏ ਨੇ, ਦੋ ਤੋਂ ਤਿੰਨ ਫਾਇਰ ਕੀਤੇ।
ਹੁਣ ਕੀ ਮੰਗ ਕਰਦੇ?
ਹੁਣ ਅਸੀਂ ਮੰਗ ਕਰਦੇ ਵੀ ਸਾਨੂੰ ਮਿਲਣੇ ਚਾ ਸਾਫ ਮਿਲਣਾ ਚਾਹੀਦਾ ਹਨ।
ਜੀ ਵੀਰ ਜੀ, ਕੀ ਨਾਮ ਆ ਜੀ ਆਪਣਾ ਤੇ ਕੀ ਕੀ ਗੱਲ ਹੋਈ ਹੈ?
ਵੀਰ ਜੀ, ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਹੂੰ।
ਤੇ ਵੀਰ ਜੀ, ਇੱਦਾਂ ਪੰਜ ਤੋਂ ਛੇ ਲੋਕ ਆਏ ਆ ਤੇ ਮੈਂ ਪੱਠੇ ਪਾਉਂਦਾ ਸੀ ਘਰੇ। ਪਹਿਲਾਂ ਮੇਰੇ ਡਾਂਗਾ ਡੂੰਗਾ ਮਾਰੀਆਂ, ਦਾਤਰ ਦੂਤਰ ਮਾਰੇ, ਇੱਥੇ ਮਾਰਿਆ ਵਾ।
ਅੱਛਾ ਜੀ।
ਹਾਂਜੀ, ਚੀਚੀ ਦੇ ਪਤਾ ਨਹੀਂ ਡਾਂਗ ਡੂੰਗ ਵੱਜੀ ਹੈ, ਉਂਗਲ ਟੁੱਟ ਗਈ ਹੈ।
ਟੁੱਟ ਗਈ ਹੈ ਜੀ?
ਹਾਂਜੀ, ਤੇ ਇੱਧਰ ਆਵੇ, ਇੱਥੇ ਦਾਤਰ ਮਾਰਿਆ ਵਾ।
ਹਾਂਜੀ। ਅੱਛਾ ਜੀ।
ਹਾਂਜੀ ਵੀਰ ਜੀ, ਇਹਨਾਂ ਤੋਂ ਤਿੰਨਾਂ ਕੁ ਜਣਿਆਂ ਦੇ ਪਛਾਣਿਆ ਚਿਹਰੇ ਤੇ ਬਾਕੀਆਂ ਨੇ ਮੂੰਹ ਬੱਧੇ ਹੋਏ ਸੀ, ਅਣਪਛਾਤੇ ਸੀ ਤੇ ਬਾਕੀ।
ਅੱਛਾ ਜੀ।
ਤੇ ਇੱਕ ਗੁਰਦੇਵ ਸਿੰਘ ਸੀ, ਇੱਕ ਗੋਪੀ ਸੀ ਤੇ ਇੱਕ ਗੁਰਲਾਲ ਸੀ।
ਅੱਛਾ ਜੀ। ਅੱਛਾ। ਠੀਕ ਹੈ ਜੀ। ਚਿਹਰੇ ਪਛਾਣਦੇ ਹੀ ਵੀਰਾਂ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਹਾਂਜੀ, ਤੇ ਮੈਂ ਬਾਅਦ ਚੋਂ ਭੱਜ ਕੇ ਅੰਦਰ ਵੜ ਗਿਆ ਵਾਂ ਜੀ ਇਹਨਾਂ ਤੋਂ ਛੁੱਟ ਛੱਡ ਕੇ।
ਤੇ ਅੱਛਾ।
ਤੇ ਇਹਨਾਂ ਬਾਅਦ ਚੋਂ ਗੋਲੀਆਂ ਚਲਾਈਆਂ ਨਾ, ਕੰਧਾਂ 'ਤੇ ਗੋਲੀਆਂ ਮਾਰੀਆਂ, ਉਹਦੇ ਕੰਧਾਂ ਦੇ ਨਿਸ਼ਾਨ ਵੀ ਹੈਗੇ ਆ ਤੇ ਪੁਲਿਸ ਮੌਕਾ ਵੀ ਵੇਖ ਕੇ ਗਈ ਹੈ।
ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਚਲੋ।
ਸਰ, ਇੱਕ ਅਲਗੋਂ ਕਲਾਂ ਦੀਆਂ ਬਾਈਕਾਂ ਨੇ ਬਲਵੰਤ ਸਿੰਘ ਪੱਤੂ ਆ, ਉਹਨਾਂ ਦੇ ਘਰ ਕੁਝ ਵਿਅਕਤੀਆਂ ਨੇ ਆਣ ਕੇ ਗੋਲੀ ਚਲਾਈ ਹੈ ਤੇ ਭੰਨ ਤੋੜ ਕੀਤੀ ਹੈ। ਕੀ ਮਾਮਲਾ ਕੀ ਹੈ ਸਰ?
ਇਹ ਮਾਮਲਾ ਜੀ ਗੁਰਸੇਵਕ ਸਿੰਘ ਸਨ of Balwant Singh ਵਾਸੀ ਬੈਕਾਂ ਅਲਗੋਂ। ਇਹ ਇਲੈਕਸ਼ਨ ਵਾਲੀ ਰਾਤ ਸਾਡੇ ਕੋਲ ਕਰੀਬ ਅੱਠ ਸਾਢੇ ਅੱਠ ਦੇ ਵਿੱਚ ਆਏ ਸੀ ਕਿ ਸਾਡੇ ਘਰ ਗੋਲੀ ਚੱਲੀ ਹੈ। ਮੌਕੇ ਤੇ ਅਸੀਂ ਗਏ ਆ, ਕੋਈ ਇਹੋ ਜਿਹੀ ਗੱਲ ਸਾਹਮਣੇ ਨਹੀਂ ਆਈ। ਬਾਕੀ ਇਸ ਸੰਬੰਧੀ ਤ- ਜੋ ਅਗਲੇ ਬੰਨੇ ਤਫਤੀਸ਼ ਹਾਲਾਤ ਸਾਹਮਣੇ ਆਉਣਗੇ, ਉਹ ਬਣਦੀ ਕਾਰਵਾਈ ਕੀਤੀ ਜਾਵੇ।
ਉਹ ਕਹਿੰਦੇ ਕਿ ਖੋਲ ਤਾਂ ਪੁਲਿਸ ਲੈ ਕੇ ਗਈ ਇੱਥੋਂ ਸਰ,
ਖੋਲ ਦਿੱਤੇ ਆ, ਹੁਣ ਖੋਲ ਵੇਖਾਂਗੇ।
ਜਾਂਚ ਕਰ।
ਛਿੱਕਾ ਕੋਈ ਮਿਲਿਆ ਨਹੀਂ ਉੱਥੋਂ ਸਾਨੂੰ, ਖੋਲ ਤਾਂ ਦਿੱਤੇ, ਛਿੱਕਾ ਕੋਈ ਮਿਲਿਆ ਨਹੀਂ।
ਤੇ ਇੱਕ
ਬਾਕੀ ਨਿਸ਼ਾਨ ਵੀ ਕੋਈ ਗੋਲੀ ਦਾ ਸਾਹਮਣੇ ਨਹੀਂ ਆਇਆ ਨਾ।
ਕੋਈ ਮੁੰਡਾ ਵੀ ਇੱਕ ਇਹਨਾਂ ਦਾ ਜ਼ਖਮੀ।
ਉਹ ਜ਼ਖਮੀ ਹੈ, ਉਹਨੂੰ ਕਹੇ ਅਸੀਂ ਜਾ ਕੇ ਹਸਪਤਾਲ ਦਾਖਲ ਹੋ, ਜੋ ਕਾਰਵਾਈ ਬਣਦੀ ਹੋਊਗੀ ਹਾਂ, ਕਾਰਵਾਈ ਕਰਦਾ।